ਹੁਣ ਆਪੇ ਜਾਊਗੀ ਤੁਰਦੀ, ਦੇਖੋ ਐ ਤੋਰ ਤੂਰ ਵੀ ਪੂਰੀ ਐਨ ਮੱਲਾਂ ਵਾਲੀ ਆ।
ਸੂਏ ਦਾ ਬਾਈ ਆਪਣੇ ਕੋਲੇ ਸਾਢੇ ਸੋਲਾਂ ਲੀਟਰ ਨੈਟ ਦੁੱਧ ਰਿਹਾ, ਉਹ ਸਤਾਰਾਂ ਲੀਟਰ ਦਿੱਤਾ, ਪਰ ਆਪਣਾ ਦਾਅਵਾ ਕਰਦਾ ਕੋਈ ਸੀਮਨ ਡੁਪਲੀਕੇਟ ਸਾਬਤ ਕਰਦੇ, ਡਾਕਟਰ ਕਹਿੰਦਾ ਆਪਾਂ ਉਹਨੂੰ ਪੰਜ ਲੱਖ ਰੁਪਏ ਇਨਾਮ ਵੀ ਦੇ ਦਾਂਗੇ।
ਠੀਕ ਹੈ।
ਤੇ ਇਹਦੇ ਚੋਂ ਇੱਕ ਤਾਂ ਇਹਦੀ ਐਮ ਚਾਰ ਸੌ ਛਿਆਹਠ ਦੀ ਪਹਿਲਣ, ਹੌਲੀ ਹੌਲੀ ਸਰਕਲ ਚੱਲਦਾ ਚੱਲਦਾ ਫਿਰ ਆਪਾਂ ਨੂੰ ਮੱਝਾਂ ਦੇ ਰੁਝਾਨ ਤੋਂ ਤੇ ਆਪਾਂ ਗਾਂਗਾਂ ਵਾਲੇ ਪਾਸੇ ਆ ਗਏ।
ਗਾਈਆਂ ਵਾਲੇ ਪਾਸੇ ਆ ਗਏ।
ਸਾਰੀਆਂ ਜਿਹੜੀਆਂ ਬਰੂਟ ਦੀ ਜਿਵੇਂ ਇਹ ਚਾਲੀ ਚਾਲੀ ਪਲੱਸ ਵਾਲੀਆਂ ਜੀ ਪਹਿਲਾਂ ਪਹਿਲਾਂ ਜਿਹੜੀਆਂ ਛੋਟੇ ਗੁਜ਼ਾਰੇ ਤੋਂ ਇੱਕ ਪਸ਼ੂ ਤੋਂ ਲੈ ਕੇ ਅੱਜ ਤੱਕ ਆਪਾਂ ਇੰਨਾ।
ਸਹੀ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਸੀ ਬਾਈ ਜਗਦੇਵ ਕੋਲੇ। ਬਾਈ ਜਗਦੇਵ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਮੱਝ ਦੀ ਜਾਣਕਾਰੀ ਲੈ ਕੇ ਦੇਵਾਂਗੇ। ਮੱਝ ਜਿਹੜੀ ਹੈਗੀ ਮਿੱਤਰੋ ਬਹੁਤ ਜ਼ਿਆਦੇ ਚੰਗੇ ਰਿਕਾਰਡ ਵਾਲੀ ਮੱਝ ਆ ਗਈ, ਚੰਗੇ ਦੁੱਧ ਵਾਲੀ ਆ ਗਈ। ਪਰ ਇਧਰਲੇ ਪਾਸੇ ਨਾ ਤੁਸੀਂ ਨਿਗਾਹ ਮਾਰ ਲਓ, ਇਧਰਲੇ ਪਾਸੇ ਝੋਟੀਆਂ ਆ ਗਈਆਂ, ਠੀਕ ਹੈ, ਚਾਰ ਪੰਜ ਝੋਟੀਆਂ ਨੇ। ਇਹਨਾਂ ਝੋਟੀਆਂ ਦੇ ਵਿੱਚੋਂ ਹੀ ਦੋ ਝੋਟੀਆਂ ਇਸੇ ਮੱਝ ਦੀਆਂ ਨੇ। ਇੱਕ ਆਹ ਲੰਮੀ ਨਿਗਾਹ ਮਾਰ ਲਓ, ਇਹ ਗਾਵਾਂ ਦਾ ਫਾਰਮ ਆ ਗਿਆ ਬਾਈ ਦਾ। ਸੋਹਣੀਆਂ ਸੁਨੱਖੀਆਂ ਗਾਵਾਂ ਨੇ, ਚੰਗੇ ਦੁੱਧ ਵਾਲੀਆਂ। ਕਿੰਨੇ ਕੁ ਸਾਲ ਹੋ ਗਏ ਬਾਈ ਨੂੰ ਗਾਵਾਂ ਵਾਲਾ ਕੰਮ ਕਰਦੇ ਨੂੰ, ਐਦੂ ਗਾਹਾਂ ਕਿੱਡੀ ਕੁ ਵੱਡੀ ਸੋਚ ਰੱਖਦਾ ਬਾਈ, ਕਿੰਨਾ ਕੰਮ ਵਧਾਉਣਾ ਹੈ, ਇਹ ਕੰਮ ਬਾਰੇ ਵੀ ਆਪਾਂ ਨਾ ਚਾਰ ਗੱਲਾਂ ਜ਼ਰੂਰ ਕਰਾਂਗੇ। ਬਾਕੀ ਯਾਰ ਮੈਨੂੰ ਤਾਂ ਜਿਹੜੀ ਬਾਈ ਨੇ ਆਹ ਬਰੀਡ ਘਰੇ ਜਿਹੜੀ ਪੈਦਾ ਕੀਤੀ ਆ ਹਨਾ, ਇਹ ਵੀ ਯਾਰ ਚੰਗੀ ਆ। ਕਿਹੜੀਆਂ ਕਿਹੜੇ ਸੀਮਨਾਂ ਦੀਆਂ ਇਹ ਵੱਛੀਆਂ ਬਾਈ ਕੋਲੇ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ ਨੇ। ਪਰ ਪਹਿਲਾਂ ਆਪਾਂ ਨਾ ਇਸ ਮੱਝ ਦੀ ਜਾਣਕਾਰੀ ਲੈ ਲਈਏ। ਇਹ ਮੱਝ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ। ਆਓ ਕਰਾਂਗੇ ਗੱਲਬਾਤ। ਵੀਡੀਓ ਚੰਗੀ ਲੱਗੀ, ਮੱਝ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਬਾਈ ਜੀ। ਆਪਣਾ ਨਾਮ ਜਗਦੇਵ ਸਿੰਘ, ਪਿੰਡ ਲੂਲ ਬਾਈ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਨੇੜੇ
ਹਾਂਜੀ, ਨੇੜੇ ਬਾਈ ਰੈਂਕੇ ਮਾਨਾ ਰੋਡ ਪਾਉਂਦੀ ਆਪਣੀ ਰੈਂਕ, ਹਾਂ ਕਿ ਗਿੱਦੜਬਾਹਾ ਦੇ ਨੇੜੇ ਹੈ।
ਠੀਕ ਹੈ, ਬਾਦਲ ਲੰਬੀ ਵੀ ਨੇੜੇ ਰਹਿ ਗਿਆ।
ਹਾਂ, ਬਾਦਲ ਲੰਬੀ ਵੀ ਨੇੜੇ ਹੈ ਤੇ ਪਰ ਗਿੱਦੜਬਾਹਾ ਤੋਂ ਸੱਤ ਕਿਲੋਮੀਟਰ ਨਾਲ ਹੀ ਆਪਣਾ ਪਿੰਡ ਹੈ।
ਠੀਕ ਆ ਜਗਦੇਵ, ਫਿਰ ਜੇ ਆਪਾਂ ਹੁਣ ਤੇਰੀ ਮੱਝ ਤੋਂ ਸਟਾਰਟਿੰਗ ਕਰ ਲਈਏ, ਮੈਂ ਪਹਿਲਾਂ ਉੱਧਰ ਵੀ ਤੇਰੇ ਪਸ਼ੂ ਦਿਖਾਏ ਆ ਸਾਰੇ ਹਨਾ, ਆਪਾਂ ਉਹਨਾਂ ਦੀ ਚਲੋ ਜਾਣਕਾਰੀ ਸ਼ੇਅਰ ਕਰਾਂਗੇ ਤੇਰੇ ਕੰਮ ਬਾਰੇ, ਤੇਰੇ ਕੰਮ ਨੂੰ ਦੇਖ ਕੇ ਕੋਈ ਦੋ ਬੰਦੇ ਹੋਰ ਲੱਗਣ, ਠੀਕ ਹੈ ਨਾ।
ਹਾਂਜੀ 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 ਠੀਕ ਹੈ ਠੀਕ ਹੈ। ਹਾਂ ਹਾਂ ਸਹੀ ਗੱਲ ਆ ਬਾਈ।
ਇਹ ਇੱਧਰ ਹੋ ਜਾ, ਕੋਈ ਗੱਲ ਨਹੀਂ। ਅੱਛਾ ਜਗਦੇਵ, ਜਿਹੜੀ ਤੇਰੀ ਇਹ ਮੱਝ ਆ ਗਈ, ਕਿੰਨਵਾਂ ਸੂਆ ਸੂਈ ਹੈ ਇਹ?
ਹਾਂਜੀ ਬਾਈ ਜੀ, ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਹੈ, ਠੀਕ ਹੈ।
ਹਾਂਜੀ
ਤੇ ਅੱਜ ਹੀ ਸੂਈ ਹੈ?
ਹਾਂਜੀ, ਅੱਜ ਹੀ ਸੂਈ ਹੈ ਜੀ।
ਅੱਜ ਸੂਈ ਹੈ, ਅੱਜ ਅੱਠ ਤਰੀਕ, ਅੱਜ ਅੱਜ ਚਾਰ ਵਜੇ ਸੂਈ ਹੈ।
ਹਾਂਜੀ ਹਾਂਜੀ, ਅੱਜ ਸਵੇਰ ਚਾਰ ਵਜੇ ਦੀ ਸੂਈ ਵੀ ਹੈ ਜੀ। ਹਾਂਜੀ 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 ਹਾਂਜੀ
ਤੇ ਇਹ ਤੀਜੇ ਸੂਏ ਸੂਈ ਹੈ।
ਹਾਂਜੀ।
ਦੂਜੇ ਸੂਏ ਦਾ ਦੁੱਧ ਦੱਸ ਮੈਨੂੰ।
ਦੂਜੇ ਸੂਏ ਦਾ ਬਾਈ ਆਪਣੇ ਕੋਲੇ ਸਾਢੇ ਸੋਲਾਂ ਲੀਟਰ ਨੈਟ ਦੁੱਧ ਰਿਹਾ, ਉਹ ਸਤਾਰਾਂ ਲੀਟਰ ਦਿੱਤਾ, ਪਰ ਆਪਾਂ ਦੱਸਾਂਗੇ ਸਾਢੇ ਸੋਲਾਂ ਲੀਟਰ ਹੀ।
ਠੀਕ ਹੈ, ਸਾਢੇ ਸੋਲਾਂ।
ਹਾਂਜੀ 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 ਹਾਂਜੀ
ਤੇ ਹੁਣ ਯਾਰ ਮੈਨੂੰ ਐਂ ਦੱਸ ਵੀ ਹੁਣ ਤੈਨੂੰ ਕਿੰਨੇ ਦੁੱਧ ਦੀ ਆਸ ਹੈ ਇਸ ਤੋਂ?
ਬਾਈ ਜੀ, ਆਪਾਂ ਨੂੰ ਤਾਂ ਉਮੀਦ ਹੈ ਇਸ ਟਾਈਮ ਤਾਂ ਅਠਾਰਾਂ ਦੇ ਉੱਨੀ ਲੀਟਰ ਦੇ ਵਿੱਚ ਵਿੱਚ ਹੈ।
ਠੀਕ ਹੈ,
ਬਾਕੀ ਫਿਰ ਜਿਹੜੇ ਕਿਸੇ ਦੀ ਸੇਵਾ ਹੋਈ ਜਾਂ ਜਿਵੇਂ ਹੋਈ ਤਾਂ ਉਸ ਹਿਸਾਬ ਨਾਲ ਬੰਦਾ ਕਢਵਾ ਸਕਦਾ।
ਹਾਂ
ਇਹ ਮੱਝ ਉਸ ਹਿਸਾਬ ਨਾਲ ਜਿਹੜੇ ਨਾਲ ਦੇਖ ਕੇ ਵੀਹ ਲੀਟਰ ਦੁੱਧ ਵੀ ਕਰ ਸਕਦੀ ਹੈ, ਪਰ ਜੇ ਸੇਵਾ ਬਾਈ ਜੇ ਹੋ ਗਈ ਉਸ ਹਿਸਾਬ ਨਾਲ ਦੁੱਧ ਮੱਝ ਦੇਊਗੀ।
ਕਢਵਾ ਸਕਦਾ। ਅੱਛਾ ਠੀਕ ਹੈ, ਵੈਰੀ ਗੁੱਡ।
ਹਾਂ,
ਵੀ ਤੇਰੇ ਕੋਲੇ ਦੂਜੇ ਸੂਏ ਇੰਨਾ ਦਿੱਤਾ ਹੋਇਆ,
ਇਹਨਾਂ ਆਪਣੇ ਕੋਲੇ ਬਾਈ ਜਮਾਂ ਨੈਟ ਦਿੱਤਾ ਹੋਇਆ ਸਾਢੇ ਸੋਲਾਂ ਲੀਟਰ।
ਠੀਕ ਹੈ। ਪਹਿਲੇ ਸੂਏ ਜਿਹੜੀਆਂ ਇਹਨੇ ਦੋ ਕੱਟੀਆਂ ਦਿੱਤੀਆਂ
ਹਾਂਜੀ, ਪਹਿਲਾਂ ਕਰਮ ਵਾਲੀ ਨੇ ਵੀ ਦੋ ਕੱਟੀਆਂ ਦਿੱਤੀਆਂ, ਤੀਜੀ ਹੁਣ ਵੀ ਕੱਟੀ ਹੈ ਕਰਮ ਵਾਲੀ ਦੀ।
ਤੇ ਤੀਜੀ ਹੁਣ ਵੀ ਕੱਟੀ ਹੈ ਹਨਾ। ਇਹ ਆਪ ਕਿਹੜੇ ਬੁੱਲ ਦੀ ਹੈ?
ਹਾਂਜੀ, ਆਪ ਬਾਈ ਇਹ ਰੀਜਨਲ ਐਮ ਉਨੱਤੀ ਦੀ ਹੈ।
ਅੱਛਾ।
ਹਾਂਜੀ।
ਅੱਛਾ, ਰੀਜਨਲ ਐਮ ਉਨੱਤੀ ਦੀ ਹੈ। ਤੂੰ ਮੈਨੂੰ ਇਹ ਗੱਲ ਵੀ ਦੱਸੀ ਵੀ ਡਾਕਟਰ ਦਾਅਵਾ ਕਰਦਾ ਇਸ ਗੱਲ ਦਾ ਜੇ।
ਹਾਂਜੀ, ਡਾਕਟਰ ਦਾਅਵਾ ਕਰਦਾ, ਕੋਈ ਸੀਮਨ ਡੁਪਲੀਕੇਟ ਸਾਬਤ ਕਰਦੇ, ਡਾਕਟਰ ਕਹਿੰਦਾ ਆਪਾਂ ਉਹਨੂੰ ਪੰਜ ਲੱਖ ਰੁਪਏ ਇਨਾਮ ਵੀ ਦੇ ਦਾਂਗੇ।
ਠੀਕ ਹੈ।
ਐਡਾ ਵੱਡਾ ਦਾਅਵਾ ਵੀ ਕਰਿਆ ਡਾਕਟਰ ਨੇ।
ਠੀਕ ਹੈ।
ਹਾਂਜੀ, ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ।
ਦੇ ਵੱਡੀ ਗੱਲ ਹੈ। ਡਾਕਟਰ ਬਲਜਿੰਦਰ ਬੜਿੰਗ ਨੇ ਐ ਨਾਲ ਆ ਯਾਰ ਵਿੱਚ।
ਬੜਿੰਗ ਨੇ ਜੀ। ਹਾਂ, ਨਹੀਂ ਜੀ, ਹਾਂ, ਬਲਜਿੰਦਰ ਸਿੰਘ ਬੜਿੰਗ ਨੇ ਇਹ ਦਾਅਵਾ ਕਰਿਆ ਡਾਕਟਰ ਨੇ ਆਪ।
ਠੀਕ ਹੈ।
ਹਾਂਜੀ।
ਨਹੀਂ, ਚੰਗੀ ਗੱਲ ਹੈ।
ਹਾਂਜੀ ਹਾਂਜੀ
ਅੱਛਾ ਜਗਦੇਵ, ਹੁਣ ਆਪਾਂ ਖੜੀ ਦਾ ਕਿਰਾ ਆਪਾਂ ਬਾਡੀ ਸਟਰਕਚਰ ਦਿਖਾ ਦਈਏ ਹਨਾ, ਵੀ ਪਿੱਛੇ ਤੋਂ ਵੀ ਚੜਾਈ ਚੜੂਈ ਪੂਰੀ ਆਹ ਦੇਖ ਲਓ ਤੁਸੀਂ।
ਹਾਂਜੀ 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 ਹਾਂਜੀ
ਠੀਕ ਹੈ। ਇੱਕ ਗੱਲ ਹੋਰ ਆ, ਪਿਓਰ ਮੋਹਰਾ ਜਿੰਨਾ ਕੁ ਕੱਦ ਕਾਠ ਹੁੰਦਾ ਓਡੇ ਕੁ ਕੱਦ ਕਾਠ ਦੀ ਹੈ। ਕੱਦ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਬਾਹਲੀ ਛੋਟੀ ਹੋਊਗੀ ਤੇ ਵੱਡੀ ਵੀ ਨਹੀਂ ਬਾਹਲੀ, ਪਰ ਯਾਰ ਚੰਗੀਆਂ ਮੱਝਾਂ ਦੇ ਕੱਦ ਕਾਠ ਵਾਲੇ ਜਿਵੇਂ ਹੁੰਦੇ ਉਵੇਂ ਹੈਗੀ। ਪਿੱਛੇ ਦੀ ਚੜਾਈ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਆਹ ਦੇਖੋ ਜਮਾ ਤਾਜੀ ਸੂਈ ਤੇ ਯਾਰ ਜਿਹੜਾ ਮਤਲਬ ਥਣ ਲੇਵਾ ਇਹਨੇ ਤਿਆਰ ਕੀਤਾ ਹੋਇਆ ਹਨਾ, ਥਣ ਲੱਗਿਆ ਲੇਵੇ ਨੂੰ ਉਹ ਬੜਾ ਸੋਹਣਾ ਸੁਨੱਖਾ। ਇਹ ਇਹਨੂੰ ਜਗਦੇਵ ਇੱਧਰ ਕਰੀ ਮਾੜੀ ਤੋਰੀ, ਮੂੰਹ ਦੀ ਵੀ ਸੁਨੱਖੀ ਹੈ, ਦੇਖ ਡਰਦੀ ਆ ਹਜੇ ਹਨਾ। ਲੈ ਤੋਰ ਕੇ ਨਾ ਫਿਰ ਆਪਾਂ ਵਿੱਚ ਸ਼ਾਰਟ ਸ਼ੂਟ ਵੀ ਲਾਵਾਂਗੇ। ਲੋ ਵੀ ਮਿੱਤਰੋ, ਬਾਈ ਤਾਂ ਇਹ ਗੱਲ ਕਹਿੰਦਾ ਹਨਾ, ਚੰਗੀ ਸੇਵਾ ਹੋ ਗਈ ਤਾਂ ਇਸ ਝੋਟੀ ਦਾ ਜਿਹੜਾ ਦੁੱਧ ਹੈਗਾ ਹਨਾ, ਉਹ ਬੰਦਾ ਵੀਹ ਕਿੱਲੋ ਵੀ ਕਢਾ ਸਕਦਾ। ਲੇਵਾ ਹੁਣ ਤੁਰਦੀ ਦਾ ਤੁਹਾਨੂੰ ਇਹ ਆ ਦੇਖੋ, ਬਾਹਰ ਨੂੰ ਲੈ ਚੱਲ, ਕੋਈ ਗੱਲ ਨਹੀਂ, ਲੰਮੀ ਲੈ ਚੱਲ। ਹੁਣ ਤੁਸੀਂ ਇੱਥੋਂ ਚੈੱਕ ਕਰ ਲਓ ਮੱਝ ਹਨਾ, ਕਿਉਂਕਿ ਬੱਚਾ ਤਾਜ਼ੀ ਸੂਈ ਹੈ, ਬੱਚੇ ਦਾ ਕਰਦੀ ਹੈ ਤੇ ਤਾਂ ਕਰਕੇ ਥੋੜਾ ਜਿਹਾ ਇਹ ਹੁਣ ਤੁਸੀਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਲੈ ਚੱਲ, ਲੈ ਬਲਜਿੰਦਰ ਖਿੱਚ ਕਰਾਂ ਇੱਧਰੋਂ ਆ, ਜਗਦੇਵ ਇੱਧਰ ਨੂੰ ਲਿਆ ਕਰਾਂ। ਬਾਕੀ ਤਾਂ ਸਾਰੇ ਸ਼ਾਟ ਆਪਾਂ ਵਿੱਚ ਲਾਵਾਂਗੇ, ਕੋਈ ਗੱਲ ਨਹੀਂ। ਹੁਣ ਲੈ ਚੱਲ, ਕੋਈ ਗੱਲ ਨਹੀਂ, ਉੱਧਰ ਹੁਣ ਤੁਰੂਗੀ ਇਹ ਵਧੀਆ। ਹੁਣ ਲੰਮੀ ਤੋਰ ਕੇ ਦਿਖਾ ਦੇ। ਲਓ ਵੀ ਮਿੱਤਰੋ, ਆਹ ਦੇਖ ਲਓ, ਆਪਾਂ ਤੁਹਾਨੂੰ ਵੀ ਅਠਾਰਾਂ ਤੋਂ ਵੀਹ ਕਿੱਲੋ ਵਾਲੀ ਮੱਝ ਦਿਖਾਉਣ ਲੱਗੇ ਆ। ਮੱਝ ਪਿੱਛੇ ਦੀ ਚੜਾਈ ਚੜੂਈ ਚੰਗੀ ਆ ਯਾਰ, ਜਿੰਨੀ ਕੁ ਹੈਗੀ ਆ, ਹੁਣ ਆਪੇ ਜਾਊਗੀ ਤੁਰਦੀ। ਦੇਖੋ ਐ ਤੋਰ ਤੂਰ ਵੀ ਪੂਰੀ ਐਨ ਮੱਲਾਂ ਵਾਲੀ ਆ। ਲੈ ਹੁਣ ਸੰਭਾਈ ਚ ਆ ਮੱਝ ਫੁੱਲ ਜਗਦੇਵ ਤੇਰੀ ਕਿ ਨਹੀਂ?
ਹਾਂਜੀ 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 ਹਾਂਜੀ
ਨਹੀਂ ਯਾਰ, ਲੇਵੇ ਤੋਂ ਇੰਨਾ ਸਾਫ ਸੁਥਰਾ ਪਸ਼ੂ ਜਿਹੜਾ ਹੈਗਾ ਨਾ ਬਹੁਤ ਘੱਟ ਮਿਲਦਾ। ਅੱਛਾ ਜਗਦੇਵ, ਮੈਨੂੰ ਇੱਕ ਗੱਲ ਦੱਸ ਵੀ ਜੇ ਕਈ ਵਾਰੀ ਕੋਈ ਭਰਾ ਹੁੰਦਾ ਹਨਾ ਵੀ ਯਾਰ ਕਹਦੇ ਵੀ ਤੂੰ ਦੁੱਧ ਕਹਿਤਾ, ਤਿਆਰ ਤੂਰ ਕਰਕੇ ਦੁੱਧ ਦੇ ਸਕਦਾ?
ਹਾਂਜੀ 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 ਬਿਲਕੁਲ ਦੇ ਸਕਦੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ,
ਜਦੋਂ ਆਪਣਾ ਪਸ਼ੂ ਚੰਗਾ ਤਾਂ ਆਪਾਂ ਇਹ ਗੱਲ ਕਿਉਂ ਨਹੀਂ ਕਹਿ ਸਕਦੇ?
ਹਨਾ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ
ਅੱਛਾ ਜਗਦੇਵ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਾਈ, ਤੇ ਰੇਟ ਇਹਦਾ ਮਤਲਬ ਹੁਣ ਆਪਾਂ ਕਿੰਨਾ?
ਹਾਂਜੀ ਹਾਂਜੀ ਇਹਦਾ ਆਪਾਂ ਬਾਈ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਲੈਣਾ।
ਦੋ ਲੱਖ ਤੇ ਤੀਹ ਹਜ਼ਾਰ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਟਾਟਾ ਬਾਟਾ ਜਿਵੇਂ ਆਪਾਂ ਕਹਿ ਦਈਏ ਵੀ ਫਿਕਸ ਦੇਣ ਵਾਲਾ
ਦੇਣ ਵਾਲਾ ਫਿਕਸ ਆਪਾਂ ਜੀ ਦੋ ਵੀਹ ਦੀ ਦੇ ਦਾਂਗੇ ਮੱਝ।
ਦੋ ਵੀਹ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਬਾਕੀ ਕੋਈ ਵੀਰ ਭਰਾ ਦੂਰੋਂ ਜ਼ਿਆਦਾ ਆਉਂਦਾ, ਆਪਾਂ ਉਹਦਾ ਮਾਣ ਤਾਣ ਵੀ ਕਰਾਂਗੇ। ਤੇ ਬਾਕੀ ਬਾਈ ਆਪਣੀ ਰਮਨ ਦੀ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਆਪਾਂ ਫੇਰ ਵੀ ਉਹਦਾ ਉਦੋਂ ਵੀ ਵੱਧ ਮਾਣ ਤਾਣ ਕਰ ਦਾਂਗੇ।
ਠੀਕ ਹੈ, ਹਾਂ ਠੀਕ ਹੈ, ਚਲੋ ਇਹ ਵੀ ਚੰਗੀ ਗੱਲ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਜਗਦੇਵ, ਵੀ ਹੁਣ ਆਪਾਂ ਤੇਰਾ ਨਾ ਗਾਵਾਂ ਵਾਲੇ ਪਾਸੇ ਹੋ ਗਏ ਹਨਾ।
ਹਾਂਜੀ ਹਾਂਜੀ, ਦੇਖੋ ਜੀ। ਹਾਂਜੀ ਹਾਂਜੀ ਹਾਂਜੀ
ਅੱਛਾ ਜਗਦੇਵ, ਪਹਿਲਾਂ ਝੋਟੀਆਂ ਦਿਖਾ ਪਹਿਲਾਂ ਤੂੰ ਇੱਧਰ।
ਹਾਂਜੀ। ਝੋਟੀਆਂ, ਇੱਕ ਗੱਲ ਹੋਰ ਵੀ ਹੈ ਜੀ, ਆਪਣੇ ਨਾ ਰਿਸ਼ਤੇਦਾਰਾਂ ਨੇ ਆਉਣਾ ਹੈ ਕਿ ਝੋਟੀ ਆਪਣੀ ਜ਼ਿਆਦਾ ਚੰਗੀ ਹੈ, ਕਿ ਰਿਸ਼ਤੇਦਾਰ ਤੁਹਾਡੇ ਆਉਣ ਤੋਂ ਪਹਿਲਾਂ, ਵੀਡੀਓ ਬਣਾਉਣ ਤੋਂ ਪਹਿਲਾਂ ਫੋਨ ਆਇਆ ਸੀ।
ਅੱਛਾ ਹੁਣੀ
ਹਾਂਜੀ, ਹੁਣੀ, ਤੇ ਉਹ ਕਹਿੰਦੇ ਸੀ ਕਿ ਝੋਟੀ ਸਾਡੇ ਸਿਲੈਕਟ ਆ, ਕਿ ਆਪਾਂ ਆ ਕੇ ਦੇਖਾਂਗੇ। ਜੇ ਰਿਸ਼ਤੇਦਾਰਾਂ ਦੀ ਜੱਸ ਹੋ ਗਈ ਫਿਰ ਕੀ ਆਖਣਾ, ਨਹੀਂ ਆਪਾਂ ਵੀਡੀਓ ਜਿਹੜੀ ਦੋ ਦਿਨ ਬਾਅਦ ਚ ਬਾਈ ਜੀ ਤੋਂ ਕਹਿ ਕੇ ਕਰਵਾ ਦਾਂਗੇ।
ਵੀ ਵੀ ਅੱਛਾ, ਵੀ ਦੋ ਦਿਨ ਦੋ ਤਿੰਨ ਦਿਨ
ਹਾਂਜੀ ਹਾਂਜੀ, ਕਿ ਇੱਕ ਵਾਰੀ ਵੇਟ ਕਰਾਂਗੇ ਕਿ ਇੱਕ ਵਾਰੀ ਰਿਸ਼ਤੇਦਾਰਾਂ ਦੀ ਜੱਸ ਨੂੰ ਉਹ ਦੇਖ ਲਗੇ।
ਵੀ ਆਪਾਂ ਮੰਨ ਕੇ ਅੱਜ ਅੱਠ ਤਰੀਕ ਆ, ਵੀ ਵੈਸੇ ਵੀ ਮੰਨ ਕੇ ਚੱਲ ਗਏ ਵੀ ਦਾ ਨੌ ਜਾਂ ਦਸ ਨੂੰ ਪੈਣੀ ਸੀ ਇਹ, ਵੀ ਠੀਕ ਹੈ, ਵੀ ਜਾਂ ਗਿਆਰਾਂ ਨੂੰ ਪਵਾ ਦਾਂਗੇ ਜਾਂ ਇੰਨੀ ਕੁ ਲੇਟ ਹੀ।
ਹਾਂਜੀ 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 ਹਾਂਜੀ, ਉਹ ਬਾਈ ਬਾਕੀ ਆਪਾਂ ਦੱਸ ਦਾਂਗੇ ਜਿਵੇਂ ਬਣਦਾ ਕਿ ਆਪਾਂ।
ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਹੋ ਜੂਗੀ, ਉਹ ਹੋ ਜੂਗੀ, ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ
ਪਹਿਲਾਂ ਮੈਨੂੰ ਇਹਦੀਆਂ ਝੋਟੀਆਂ ਦਿਖਾ ਹੁਣ ਇੱਧਰਲੇ ਪਾਸੇ ਕਿਹੜੀਆਂ ਝੋਟੀਆਂ ਆ ਗਈਆਂ ਇਹਦੀਆਂ।
ਹਾਂਜੀ ਹਾਂਜੀ। ਇਉਂ ਵੈਸੇ ਤਾਂ ਆਪਣੇ ਕੋਲੇ ਸਾਰੀਆਂ ਹੀ ਬਰੀਡ ਦੀਆਂ ਹੀ ਆ ਪ੍ਰੋਪਰ ਚਾਰ ਹੀ, ਤੇ ਇਹਦੇ ਚੋਂ ਇੱਕ ਤਾਂ ਇਹਦੀ ਐਮ ਚਾਰ ਸੌ ਛਿਆਹਠ ਦੀ ਪਹਿਲਣ।
ਅੱਛਾ ਠੀਕ ਹੈ, ਐਮ ਚਾਰ ਸੌ ਛਿਆਹਠ ਦੀ।
ਹਾਂ, ਇਹ ਪਹਿਲਣ ਝੋਟੀ ਹੈ, ਇਹ ਆਪ ਜੀ ਚਾਰ ਮਹੀਨੇ ਦੀ ਗੱਭ ਹੋ ਗਈ ਆਪਣੀ ਮੰਨੂ ਤੋਂ।
ਅੱਛਾ, ਅਭਿਮਨੂ ਇਹ ਪਹਿਲੇ ਸੂਏ ਦੀ ਹੈ।
ਹਾਂਜੀ, ਇਹ ਪਹਿਲੇ ਸੂਏ ਦੀ ਹੈ ਜੀ, ਤੇ ਬਾਕੀ ਉਹ ਖੜੀ ਬੱਧਨੀ ਕਨਾਲੇ ਦੀ ਜੀ।
ਅੱਛਾ, ਤੇ ਦੂ ਉਹ ਸਿਰੇ ਤੇ।
ਹਾਂਜੀ, ਉਹ ਸਿਰੇ ਤੇ, ਤੇ ਉਹ ਹਜੇ ਛੋਟੀ ਹੈ ਕਿ ਦੂਜੇ ਸੂਏ ਦੀ ਝੋਟੀ ਸੀ।
ਅੱਛਾ ਠੀਕ ਹੈ,
ਤੇ ਬਾਕੀ ਆਪਣੇ ਕੋਲ ਹੋਰ ਵੀ ਝੋਟੀਆਂ ਜੀ, ਆਹ ਖੜੀ ਹੈ ਛੱਬੀ ਦਸ ਨੜਿਨਵੇਂ ਦੀ ਜੀ, ਦਸ ਛੱਬੀ ਨੜਿਨਵੇਂ ਦੀ ਜੀ।
ਨਹੀਂ ਦਸ ਛੱਬੀ ਨੜਿਨਵੇਂ ਦੀ। ਠੀਕ ਆ, ਆਹ ਦਸ ਛੱਬੀ ਦੀ।
ਹਾਂਜੀ, ਇਹ ਦਸ ਛੱਬੀ ਨੜਿਨਵੇਂ ਦੀ ਹੈ ਜੀ ਕਰਮ ਵਾਲੀ।
ਠੀਕ ਹੈ।
ਹਾਂਜੀ ਹਾਂਜੀ
ਅੱਛਾ ਆ ਫਿਰ ਜਗਦੇਵ, ਜਿਹੜਾ ਤੇਰਾ ਗਾਵਾਂ ਵਾਲਾ ਕੰਮ ਹੈ, ਮੈਨੂੰ ਐਂ ਦੱਸ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਤੇਰੇ ਕੋਲ ਆਹ ਗਾਵਾਂ ਵੀ ਜਿਹੜੀਆਂ ਚੰਗੀਆਂ ਨੇ ਹਨਾ।
ਹਾਂਜੀ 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 ਹਾਂਜੀ।
ਆ ਆਹ ਜਿਹੜੀ ਪਹਿਲੇ ਨੰਬਰ ਵਾਲੀ ਬੱਚੀ, ਇਹ ਕਿਹੜੇ ਸੀਮਨ ਦੀ ਹੈ?
ਇਹ ਸਨੋਮੈਨ ਦੀ ਹੈ ਜੀ ਆਪ, ਇਹ ਬਰੂਡ ਦੀ ਹੈ ਜੀ।
ਤੇ ਗਾਹਾਂ ਵਾਲੀ ਇਹਦੇ ਕੱਦ ਕਾਠ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆ ਬੈਠੀ ਆ?
ਇਹ ਪੰਜਾਹ ਜ਼ੀਰੋ ਤਰਵੰਜਾ ਦੀ ਹੈ ਜੀ।
ਠੀਕ ਹੈ, ਇੱਧਰ ਆ ਕਰਾਂ ਤੇਰੇ ਕੋਲੇ, ਮੈਨੂੰ ਐਂ ਦੱਸ ਵੀ ਗਾਵਾਂ ਜਿਹੜੀਆਂ ਹੈਗੀਆਂ ਇਹ ਸਾਰੀਆਂ ਗਾਵਾਂ ਕਿੰਨੀਆਂ ਨੇ?
ਹਾਂਜੀ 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 ਹਾਂਜੀ। ਇਹ ਆਪਣੇ ਕੋਲੇ ਇਸ ਟਾਈਮ ਅੱਠ ਗਾਂਗਾਂ ਜੀ ਇੱਧਰ।
ਅੱਠ ਗਾਵਾਂ।
ਹਾਂਜੀ ਹਾਂਜੀ, ਸਾਰੀਆਂ ਅੱਠ ਗਾਂਗਾਂ ਜੀ।
ਠੀਕ ਹੈ, ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ?
ਇਹ ਆਪਾਂ ਨੂੰ ਜੀ ਸਤਾਰਾਂ ਅਠਾਰਾਂ ਚ ਕੰਮ ਚਲਾਇਆ ਸੀ ਜੀ।
ਅਠਾਰਾਂ ਚ ਲਾ ਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਉਦੋਂ ਆਪਣੇ ਕੋਲੇ ਮੰਨ ਕੇ ਚੱਲੋ ਪਹਿਲਾਂ ਮੱਝਾਂ ਤੋਂ ਕੰਮ ਸਟਾਰਟ ਕਰਿਆ ਸੀ, ਤੇ ਬਾਕੀ ਹੌਲੀ ਹੌਲੀ ਸਰਕਲ ਚੱਲਦਾ ਚੱਲਦਾ ਫਿਰ ਆਪਾਂ ਨੂੰ ਮੱਝਾਂ ਦੇ ਰੁਝਾਨ ਤੋਂ ਤੇ ਆਪਾਂ ਗਾਂਗਾਂ ਵਾਲੇ ਪਾਸੇ ਆ ਗਏ, ਗਾਂਗਾਂ ਵਾਲੇ ਪਾਸੇ ਆ ਗਏ।
ਅੱਛਾ, ਗਾਈਆਂ ਵਾਲੇ ਪਾਸੇ ਆ ਗਏ।
ਤੇ ਫਿਰ ਆਪਾਂ ਹੌਲੀ ਹੌਲੀ ਆਪਦੀਆਂ ਹੀ ਇਹ ਤਿਆਰ ਘਰੇਲੂ ਕੰਮ ਤੋਂ ਤਿਆਰ ਕਰੀਆਂ ਹੋਈਆਂ ਗਾਂਗਾਂ ਸਾਰੀਆਂ।
ਹਾਂ, ਅੱਛਾ, ਵੀ ਆਪਾਂ ਕਹਿ ਦਈਏ ਆਮ ਗਾਵਾਂ ਦੇ ਵਿੱਚੋਂ ਬਰੀਡ ਪੈਦਾ ਕੀਤੀ।
ਹਾਂਜੀ ਹਾਂਜੀ। ਬਰੀਡ ਪੈਦਾ ਕਰੀ ਹੋਈ ਹੈ ਜੀ।
ਠੀਕ ਹੈ, ਤੇ ਹੁਣ ਤੇਰੇ ਕੋਲ ਕਿੰਨੀਆਂ, ਮਤਲਬ ਹਾਈਐਸਟ ਦੁੱਧ ਵਾਲੀ ਕਿੰਨੀ ਗਾਂ ਆ ਗਈ, ਕਿਹੜੀ ਗਾਂ ਆ ਗਈ?
ਹਾਂਜੀ। ਹੁਣ ਹਾਈਐਸਟ ਲਾਸਟ ਤੋਂ ਲਾਸਟ ਆਪਣੇ ਕੋਲੇ ਤੀਹ ਲੀਟਰ ਤਾਈਂ ਹੈ ਜੀ ਇਹ ਗਾਂ।
ਤੀਹ ਲੀਟਰ ਤੱਕ।
ਹਾਂਜੀ, ਐਂਡ ਐਵੇਂ ਕੋਈ ਆਪਦੀ ਆਪਣੇ ਕੋਲੇ ਪੈਂਤੀ ਹੈ ਚਾਲੀ ਹੈ ਕਿ ਘਰ ਦੀ ਤਿਆਰ ਕਰੀਆਂ ਹੋਈਆਂ ਕਿ ਤੀਹ ਲੀਟਰ ਤਾਈਂ ਹੁਣ ਇਸ ਟਾਈਮ ਆਪਣੇ ਕੋਲੇ ਦੁੱਧ 'ਚ ਚੱਲੀ ਜਾਂਦਾ ਪੀਕ ਲੈਵਲ।
ਅੱਛਾ, ਵੀ ਠੀਕ ਹੈ ਗੱਲ, ਨਹੀਂ ਚੰਗੀ ਗੱਲ ਆ, ਬਾਕੀ ਜਿੰਨੀ ਜੀ ਮਿਹਨਤ ਕਰੇਗਾ।
ਹਾਂਜੀ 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 ਹਾਂਜੀ, ਉਹ ਤਾਂ ਹੈਗੀ ਹੈ, ਬਾਕੀ ਜਿਵੇਂ ਜਿਵੇਂ ਮਿਹਨਤ ਕਰੀ ਜਾਂਦੇ ਆ।
ਹਾਂ, ਨਹੀਂ ਕੰਮ ਸੋਹਣਾ, ਪਰ ਮੇਰੀ ਜਿਹੜੀਆਂ ਤੇਰੇ ਨਾਲ ਗੱਲਾਂ ਕੀਤੀਆਂ, ਮੈਂ ਮੇਰੀ ਉਹ ਗੱਲਾਂ ਤੇ ਗੌਰ ਕਰੀ ਹਨਾ।
ਅੱਛਾ ਜੀ, ਠੀਕ ਹੈ।
ਵੀ ਮੈਂ ਤਾਂ ਤੂੰ ਇਹ ਭਰਾਵਾਂ ਨੂੰ ਵੀ ਪੁੱਛ ਲਈ ਭਲਾ ਵੀ ਛੱਡ ਤੇ ਪੈਸੇ ਲਾਉਣ ਨਾਲੋਂ ਨਾ ਆਪਦੇ ਤੇਰੇ ਕੋਲ ਥਾਂ ਦਿਖਾਵਾਂ ਮੈਂ, ਤੇ ਥਾਂ ਤੇਰੇ ਕੋਲ ਬਹੁਤ ਆ ਮਿੱਤਰਾ।
ਹਾਂ, ਠੀਕ ਹੈ। ਹਾਂ, ਸਹੀ ਹੈ। ਹਾਂ,
ਠੀਕ ਆ, ਆ ਦੇਖੋ ਇਹ ਬਾਈ ਕੋਲੇ ਥਾਂ ਬਹੁਤ ਆ, ਛੱਤਿਆ ਹੋਇਆ ਥਾਂ ਬਹੁਤ ਆ, ਉਹ ਵੀ ਪਿੱਛੇ ਵੀ ਥਾਂ ਬਹੁਤ ਆ। ਤੇ ਗਾਵਾਂ ਕੰਨੀ ਆਪਾਂ ਵੱਧ ਧਿਆਨ ਦੇਗੇ
ਗਾਂਗਾਂ ਕੰਨੀ ਧਿਆਨ ਆਉਣ ਵੱਧ ਦਿੱਤਾ ਜੀ ਆਪਾਂ।
ਹਨਾ, ਵੀ ਆਹ ਦੇਖ ਪਿੱਛੇ ਹੋਈ ਤੇਰੇ ਮੈਂ ਦਿਖਾਵਾਂ ਦਰਸ਼ਕਾਂ ਨੂੰ।
ਹਾਂਜੀ ਹਾਂਜੀ। ਬਾਕੀ ਹਾਂ, ਬਾਕੀ ਆਪਾਂ ਨੂੰ ਪਹਿਲਾਂ ਸੀਗਾ ਸ਼ੈੱਡ ਦਾ ਰੁਝਾਨ ਜੀ, ਪਰ ਆਪਾਂ ਨੂੰ ਪਹਿਲਾਂ ਇਹ ਗੱਲ ਹੈ ਕਿ ਆਪਾਂ ਪਹਿਲਾਂ ਪੂਰੀ ਆਪਦੀ ਬਰੀਡ ਬਣਾ ਲਈਏ, ਕਿ ਜੇ ਇਕੱਲਾ ਸ਼ੈੱਡ ਵੀ ਆਪਾਂ ਕੀ ਕਰਾਉਣਾ, ਕਿ ਪਹਿਲਾਂ ਆਪਣੇ ਕੋਲੇ ਬਰੀਡ ਵੀ ਹੋਵੇ।
ਹਾਂ, ਮੈਂ ਫਿਰ ਤੈਨੂੰ ਤਾਂ ਹੀ ਆਖਿਆ। ਹਾਂ, ਆਹ ਦੇਖੀ ਹਜੇ ਤੇਰੇ ਕੋਲ ਇੰਨਾ ਥਾਂ ਪਿਆ, ਇੱਥੇ ਤਾਂ ਭਲਾ ਦਸ ਗਾਵਾਂ ਛੱਡ ਲਾ ਇੱਥੇ।
ਹਾਂ ਹਾਂਜੀ ਹਾਂਜੀ। ਹਾਂ ਸਹੀ ਗੱਲ ਹੈ ਜੀ, ਥਾਂ ਤਾਂ ਆਪਣੇ ਕੋਲੇ ਬਹੁਤ ਹੈ ਕਿ ਪਰ ਆਪਾਂ ਉਵੇਂ ਰੁਝਾਨ ਚ ਕਿ ਪਹਿਲਾਂ ਜਿੰਨਾ ਚਿਰ ਆਪਣੇ ਕੋਲੇ ਕੁਆਲਿਟੀ ਦੀ ਬਰੀਡ ਨਹੀਂ ਬਣਦੀ, ਤੇ ਉਦੋਂ ਬਾਅਦ ਫਿਰ ਆਪਾਂ ਸ਼ੈੱਡ ਦਾ ਸਿਸਟਮ ਰੋਕਾਂਗੇ ਕਿ ਆਪਾਂ ਸ਼ੈੱਡ ਪਾਉਣਾ ਕਿ ਕਿਵੇਂ ਕੀ ਕਰਨਾ।
ਹਾਂ ਹਾਂ ਹਾਂ, ਸਹੀ ਗੱਲ ਹੈ। ਮੈਂ ਤੈਨੂੰ ਤਾਂ ਹੀ ਕਹਿਣਾਗਾ ਵੀ ਉਹੀ ਜੇ ਇੱਥੇ ਮੈਨੇਜਮੈਂਟ ਵਧੀਆ ਹੋ ਜੂ ਤੇਰੀ।
ਹਾਂਜੀ ਹਾਂਜੀ
ਤੇ ਬਾਕੀ ਯਾਰ ਮੈਨੂੰ ਤਾਂ ਐਂ ਆ ਵੀ ਇੱਧਰੋਂ ਵੀ ਤੇਰੇ ਕੋਲ ਥਾਂ ਬਹੁਤ ਪਿਆ, ਸਾਰਾ ਥਾਂ ਤੇਰੇ ਕੋਲ ਵਾਧੂ ਆ, ਮੈਂ ਤੈਨੂੰ ਦੱਸਾਂ ਗੱਲ।
ਹਾਂਜੀ ਹਾਂਜੀ।
ਪਰ ਤੂੰ ਧਿਆਨ ਦੇ ਆਪਦਾ ਗਾਵਾਂ ਕੰਨੀ, ਗਾਵਾਂ ਦੇ ਮਤਲਬ ਪ੍ਰੋਡਕਸ਼ਨ ਜਿਵੇਂ ਤੀਹ ਕਿੱਲੋ ਵਾਲੀ ਆ, ਉਹਨੂੰ ਪੈਂਤੀ ਚਾਲੀ ਤੇ ਲੈ ਜਾ।
ਹਾਂ ਬਸ ਆਪਾਂ ਸੀਮਨ ਹੁਣ ਗਾਂ ਸਾਰੇ ਆ ਜਿਹੜੀਆਂ ਆਪਣੇ ਕੋਲੇ ਵੱਛੀਆਂ ਆਈਆਂ ਇਹਨਾਂ ਚੋਂ ਪੈਦਾ ਹੋਊਗਾ ਜੀ।
ਠੀਕ ਹੈ,
ਗਾਂ ਸਾਰੀਆਂ ਜਿਹੜੀਆਂ ਬਰੂਟ ਦੀ ਜਿਵੇਂ ਇਹ ਚਾਲੀ ਚਾਲੀ ਪਲੱਸ ਵਾਲੀਆਂ ਜੀ ਪਹਿਲਾਂ ਪਹਿਲਾਂ ਜਿਹੜੀਆਂ ਦੇਣਗੀਆਂ।
ਸਹੀ ਗੱਲ ਹੈ। ਨਹੀਂ ਮੈਂ ਤੈਨੂੰ ਤਾਂ ਹੀ ਆਖੀ ਜਾਂਦਾ ਵੀ ਇਹ ਪਹਿਲੇ ਪਹਿਲੇ ਸੂਏ ਮਤਲਬ ਪੈਂਤੀ ਤੋਂ ਬਾਹਰ ਬਾਹਰ ਦੁੱਧ ਦੇਣਾ ਇਹਨੇ।
ਹਾਂਜੀ, ਬਾਰ ਬਾਰ ਦੇਣਗੇ ਜੀ। ਬਾਕੀ ਇਹ ਗੱਭਣਾ ਵੀ ਹੋ ਗਈਆਂ ਜੀ। ਆਹ ਛੋਟੀ ਵੈੜ ਹੈ ਪੰਦਰਾਂ ਸੋਲਾਂ ਮਹੀਨਿਆਂ ਦੀ ਸਨੋਮੈਨ ਦੀ, ਤੇ ਇਹਨੂੰ ਅੱਜ ਡੇਢ ਮਹੀਨਾ ਹੋ ਗਿਆ ਜੀ।
ਅੱਛਾ, ਡੇਢ ਮਹੀਨਾ ਹੋ ਗਿਆ।
ਇਹ ਗੱਭਣਾ ਹੈ, ਇਹਨੂੰ ਚਾਰ ਮਹੀਨੇ ਹੋ ਗਏ ਪੰਜਾਹ ਜ਼ੀਰੋ ਤਰਵੰਜਾ ਵਾਲੀ ਨੂੰ, ਤੇ ਇਹਨੂੰ ਵੀ ਤਿੰਨ ਮਹੀਨੇ ਹੋ ਗਏ ਜੀ।
ਠੀਕ ਹੈ। ਤੇ ਇੱਧਰ ਫਿਰ ਲਾਣੇਦਾਰ ਸਾਹਿਬ, ਇਹ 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 ਇਹਨਾਂ ਨੂੰ ਮੈਂ ਥੋੜਾ ਜਿਹਾ ਹੁਣ ਕਹਿੰਦੇ ਭਾਈ ਪਹਿਲੇ ਬੰਦੇ ਦੇਖਿਆ ਸਾਡੇ, ਮੇਰਾ ਵੀ ਕੰਮ ਮੈਨੂੰ ਤਾਂ ਕਾਪੀ ਲੱਗਿਆ ਕੰਮ।
ਹਾਂਜੀ ਹਾਂਜੀ ਹਾਂਜੀ। <laughs> ਠੀਕ ਹੈ ਜੀ, ਠੀਕ ਹੈ।
ਠੀਕ ਹੈ ਗੱਲ। ਤੇ ਚੱਲ ਕੋਈ ਗੱਲ ਨਹੀਂ, ਹੁਣ ਸਪੋਰਟ ਕਰਨਗੇ ਕਿ ਨਹੀਂ।
ਹਾਂ ਇਹ ਤਾਂ ਗੱਲ ਹੈਗੀ ਹੈ ਜੀ, ਹਾਂ, ਸਹੀ ਗੱਲ ਹੈ।
ਚਲੋ ਜਿਵੇਂ ਕੋਈ ਨਵਾਂ ਕੰਮ ਤੋਰਦਾ ਨਾ, ਤੇਰਾ ਪਿਓ ਨੂੰ ਹੁੰਦਾ ਹੀ ਹੈ ਚੰਗਾ ਕੰਮ ਕਰੇ, ਕਿਹੜਾ ਆਪਦਾ ਪਿਓ ਪੁੱਤ ਨੂੰ ਦਾ ਵੀ ਕੰਮ ਨਾ ਕਰੀਏ।
ਤੇ ਬਾਕੀ ਹਾਂ ਹਾਂ ਹਾਂ
ਚਲੋ ਮੇਰਾ ਧਿਆਨ ਹੋਰ ਸੀ, ਕੋਈ ਜ਼ਮੀਨ ਕਰਨੀ, ਵਾਹੀ ਕਰਨੀ, ਮੈਂ ਨਾਲ ਨਾਲ ਇਹ ਵੀ ਕੰਮ ਚੰਗਾ ਹੈ, ਜੇ ਕੰਮ ਚੰਗਾ ਪੁੱਤ ਕਰਦਾ ਚੰਗਾ ਆਖਿਆ ਹੀ ਜਾਂਦਾ।
ਹਾਂ ਹਾਂ, ਸਹੀ ਗੱਲ ਹੈ।
ਤੁਸੀਂ ਆਏ ਹੋ, ਇਹਨੇ ਸੱਦਿਆ, ਪਤਾ ਲੱਗ ਗਿਆ ਵੀ ਹਾਂ ਭਾਈ ਜਗਦੇਵ ਦੂਰ ਵਿੱਚ ਕੋਈ ਕੰਮ ਕਰਦਾ।
ਹਾਂ ਹਾਂ, ਕੰਮ ਕਰਦਾ ਹੈ। ਨਹੀਂ ਮਿਹਨਤ ਹੈ ਜੀ, ਮੈਂ ਤੁਹਾਨੂੰ ਦੱਸਾਂ, ਤੇ ਮਿਹਨਤ ਇਹਦੀ ਮਿਹਨਤ ਹੈ ਤੇ ਤੁਹਾਡੀ ਸਪੋਰਟ ਹੈ।
ਹਾਂ ਤੁਹਾਨੂੰ ਵੀ ਪਤਾ ਲੱਗ ਗਿਆ, ਹਾਂ ਮਿਹਨਤ ਹੈ। ਕੱਲੇ ਕੱਲੀ ਬਾਈ ਜੀ ਵਡਿਆਈ ਵੀ ਨਹੀਂ ਚਾਹੀਦੀ, ਬੰਦਾ ਕੁਛ ਕਰਕੇ ਵੀ ਦਿਖਾਵੇ।
ਹਾਂ ਹਾਂ,
ਇਹਨੇ ਘਰੋਂ ਤਿਆਰ ਕਰਿਆ, ਕੋਈ ਆਪਾਂ ਤੋਂ ਪੈਸਾ ਨਹੀਂ ਲਿਆ, ਘਰੋਂ ਪਸ਼ੂਆਂ ਤੋਂ ਤਿਆਰ ਕਰੇ ਵੇ ਆ।
ਜਗਦੇਵ ਘਰੋਂ ਦੇਖ ਲੈ ਤੂੰ, ਘਰੋਂ ਹੀ ਆਪਦਾ।
ਹਾਂਜੀ ਹਾਂਜੀ ਹਾਂਜੀ। ਜਮਾਂ ਛੋਟੇ ਗੁਜ਼ਾਰੇ ਤੋਂ ਇੱਕ ਪਸ਼ੂ ਤੋਂ ਲੈ ਕੇ ਅੱਜ ਤੱਕ ਆਪਾਂ ਇੰਨਾ ਬਰੀਡ ਤੇ ਇੰਨੇ ਪਸ਼ੂ ਆਪਾਂ ਕਾਬਲ ਕਰੇ ਆ।
ਜਿਵੇਂ ਪਹਿਲਾਂ ਆਮ ਘਰੇ ਪਸ਼ੂ ਹੁੰਦੇ ਆ।
ਠੀਕ ਹੈ ਗੱਲ।
ਹਾਂਜੀ। ਬਾਕੀ ਆਪਣੀ ਮੱਝ ਜਿਹੜੀ ਸੂਈ ਹੈ ਇਹਦੀ ਜੇਰ ਦੀ ਵੀਡੀਓ ਵੀ ਬਣਾ ਦਿਓ ਜੀ, ਉਹ ਬੱਠਲ 'ਚ ਪਈ ਹੈ, ਤੇ ਬਾਕੀ ਆਪਣੇ ਕੋਲੇ ਪ੍ਰੋਪਰ ਉਹਦੀ ਵੀਡੀਓ ਵੀ ਬਣਾਈ ਹੈ ਮੌਕੇ ਤੇ।
ਨਹੀਂ ਅੱਛਾ
ਹਾਂ ਆ ਬਾਕੀ ਆ ਜੇਰ ਵੀ ਪਈ ਹੈ ਬੱਠਲ 'ਚ।
ਅੱਛਾ, ਇਹ ਆ ਆ ਠੀਕ ਹੈ, ਆ ਪਈ ਹੈ। ਨਹੀਂ ਇਹ ਵੀ ਤੇਰੀ ਗੱਲ ਚਲੋ
ਹਾਂਜੀ ਹਾਂਜੀ। ਹਾਂ ਸਹੀ ਹੈ। ਕਈ ਬਾਈ ਬਾਈ ਆਖ ਦਿੰਦਾ ਕਿ ਸੂਈ ਦੀ ਜੇਰ ਜਾਂ ਉਹ ਹੈ ਕਿ ਬਾਕੀ ਆਪਣੇ ਕੋਲੇ ਪ੍ਰੋਪਰ ਵੀਡੀਓ ਵੀ ਉਸ ਟਾਈਮ ਦੀ ਮੌਕੇ ਤੇ ਜੇ ਕੋਈ ਬਾਈ ਆ ਕੇ ਤਸੱਲੀ ਕਰੇ ਮੱਝ ਦੇਖ ਕੇ, ਤੇ ਆਪਾਂ ਉਹ ਵੀਡੀਓ ਵੀ ਦਿਖਾ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲੀ ਗੱਲ ਤਾਂ, ਠੀਕ ਹੈ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਰੱਬ ਚੜ੍ਹਦੀ ਕਲਾ 'ਚ ਰੱਖੇ ਤੇਰੇ ਕੰਮ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ। ਹਾਂ ਤੁਹਾਡਾ ਵੀ ਬਾਈ ਜੀ ਆਇਆਂ ਨੂੰ ਜਿਹੜਾ ਆਪਣੇ ਘਰ ਤੇ ਆਏ ਤੇ।
ਤੁਹਾਡਾ ਵੀ ਜੀ ਆਇਆਂ ਨੂੰ ਭਾਈ, ਤੁਹਾਡਾ ਕੰਮ ਵਧੇ, ਜੇ ਅਸੀਂ ਚੰਗੇ ਕੰਮ ਕਰਾਂਗੇ, ਤੁਸੀਂ ਵੀਡੀਓ ਬਣਾਓਗੇ, ਇਹ
ਹਾਂ
ਸਹੀ ਸਹੀ ਗੱਲ ਹੈ ਜੀ।
ਵੀ ਚੰਗੇ, ਤੁਸੀਂ ਵੀ ਚੰਗੇ ਘਰ ਦੇ ਗਾਂਹ ਖਾਨਦਾਨੀ ਵਧਾਓਗੇ, ਇਹ ਨਹੀਂ ਵਧਾਉਣੀ ਹੈ।
ਹਾਂ ਸਹੀ ਗੱਲ ਹੈ।
ਚੰਗੇ ਕੰਮ ਕਰੋਗੇ ਚੱਲ ਕੇ ਤੁਹਾਡਾ ਗਾਂਹ ਨਾ ਚੱਲੂਗਾ।
ਨਹੀਂ ਸਹੀ ਗੱਲ ਹੈ ਜੀ, ਸਹੀ ਸਹੀ ਗੱਲ ਹੈ।
ਮਾੜੇ ਤਾਂ ਭਾਈ ਚਿੱਟੇ ਵਾਲੇ ਚ ਫਿਰਦੇ ਹੀ ਹੈ, ਚਲੋ ਪਸ਼ੂ ਚੰਗੇ ਆ।
ਮੈਂ ਨਹੀਂ ਸਹੀ ਗੱਲ ਹੈ। ਤੇ ਬਾਪੂ ਕਹਿੰਦਾ ਮਿੱਤਰੋ ਮਾੜੇ ਬੰਦੇ ਤਾਂ ਬਥੇਰੇ ਫਿਰਦੇ ਆ, ਠੀਕ ਹੈ। ਤੇ ਬਾਕੀ ਮਿੱਤਰੋ, ਗੱਲਾਂ ਬਾਤਾਂ ਦਾ ਜਿੰਨੀਆਂ ਮਰਜ਼ੀ ਅਸੀਂ ਵਧਾਈ ਚੱਲ ਗਏ, ਪਰ ਮੇਰਾ ਮੈਂ ਤੈਨੂੰ ਦੱਸਾਂ ਗੱਲ ਜਗਦੇਵ, ਇਹ ਹੁੰਦਾ ਵੀ ਕੁਛ ਦਿਖਾ ਦਈਏ ਆਪਾਂ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਹਾਂ।
ਠੀਕ ਹੈ ਨਾ? ਤੇ ਚਲੋ ਆ ਮੈਂ ਤਾਂ ਚਾਰ ਮਿੰਟ ਬੋਲ ਕੇ ਵੀ ਟੱਪ ਜਾਣਾ, ਤੇ ਚਾਰ ਸ਼ਬਦ ਆਪਾਂ ਵੱਧ ਬੋਲ ਲਏ, ਉਹਦੇ ਨਾਲ ਹੁੰਦਾ ਕੁਛ ਨਹੀਂ।
ਸਹੀ ਆ, ਸਹੀ ਹੈ, ਸਹੀ ਗੱਲ ਹੈ ਜੀ ਤੁਹਾਡੀ। ਵੱਧ ਹੁੰਦਾ ਕੁਛ ਨਹੀਂ ਜੀ। ਹਾਂਜੀ।
ਤੇ ਨੰਬਰ ਬੋਲਦੇ ਲਾਸਟ ਤੇ।
ਨੰਬਰ ਬਾਈ ਆਪਣਾ ਅਠਾਨਵੇਂ ਸੱਤ ਬਾਈ, ਹਾਂ, ਤੇਰਾਂ ਛੇ ਸੌ ਛਿਆਹਠ, ਛੇ ਸੌ ਛਿਆਹਠ।
ਅਠਾਨਵੇਂ ਸੱਤ ਸੌ ਬਾਈ ਤੇਰਾਂ ਛਿਆਹਠ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਲੈ ਵੀ ਇਹ ਇੱਧਰ ਦੇਖ ਲਓ, ਸਾਡਾ ਨੰਨਾ ਮੁੰਨਾ ਆ ਗਿਆ ਹਨਾ। ਇਹ ਭਾਈ ਇਹ ਦੇਖ ਲਓ, Bye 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 bye.
ਹੁਣ ਵੀਰ ਹੈਲੋ ਕਰ, bye.
ਦੇਖੋ ਵੀ ਮਿੱਤਰੋ ਹਨਾ, ਇਹ ਜੋੜੀ ਆ ਗਈ ਤੇ ਮੂਲ ਨਾਲੋਂ ਵਿਆਜ ਵੱਧ ਪਿਆਰੇ ਹੋਣ ਵਾਲੀ ਗੱਲ ਹੋਈ ਖੜੀ ਹੈ ਇੱਧਰ।
ਹਾਂਜੀ ਹਾਂਜੀ ਹਾਂਜੀ।
ਤੇ ਲੋ ਵੀ ਇਹ ਬਾਈ ਦੀ ਤੁਹਾਨੂੰ ਮੱਝ ਕਿਵੇਂ ਲੱਗੀ ਦੱਸਿਓ ਜਰੂਰ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਤਸੱਲੀ ਇੱਥੇ ਆ ਕੇ ਤੁਸੀਂ ਕਰ ਲਿਓ ਮਿੱਤਰੋ ਹਨਾ ਆਪਦੀ ਮੱਝ ਦੀ। ਮਗਰ ਜਿਹੜੀ ਹੈਗੀ ਮੱਝ ਦੇ ਕੱਟੀ ਹੈ, ਇਹ ਕੱਟੀ ਤਾਂ ਸੱਚ ਆਪਾਂ ਦੱਸਣੀ ਭੁੱਲ ਗਏ, ਸਰਕਾਰੀ ਸੀਮਨ ਦੀ।
ਇਹ ਕੱਟੀ ਜੀ ਸਰਕਾਰੀ ਸੀਮਨ ਦੀ ਆਪ, ਇਹ ਸਰਕਾਰੀ ਸੀਮਨ ਦੀ ਹੈ ਜੀ।
ਹਾਂ, ਇਹ ਸਰਕਾਰੀ ਸੀਮਨ ਦੀ ਹੈ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ। ਉਹਦੇ ਡਾਕਟਰ ਸਾਹਿਬ ਤੋਂ ਬਲਜਿੰਦਰ ਤੋਂ ਪਹੁੰਚੇ ਨਹੀਂ ਗਿਆ, ਉਹਦੇ ਕਰਕੇ ਫਿਰ ਆਪਾਂ ਸਰਕਾਰੀ ਸੀਮਨ ਵੱਲ ਇਹਦੇ ਲਵਾਤਾ।
ਹਾਂ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਨਹੀਂ, ਧੰਨਵਾਦ।